ਕਹਿੰਦੇ ਔਰਤਾਂ ਚਾਰ ਦੀਵਾਰੀ ਦੇ ਵਿੱਚ ਕੰਮ ਕਰਦੀਆਂ ਨੇ, ਪਰ ਆਹ ਡੀਐਸਪੀ ਨੇ ਕੁਝ ਵੱਖਰਾ ਹੀ ਕਰ ਦਿਖਾਇਆ ਤੇ ਔਰਤਾਂ ਨੂੰ ਦੇ ਦਿੱਤੀ ਵੱਖਰੀ ਟ੍ਰੇਨਿੰਗ। ਪਹਿਲਾਂ ਤਾਂ ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ ਵੀ ਪਿੰਡ ਦੇ ਵਿੱਚ ਇੱਕ ਕੰਪੀਟੀਸ਼ਨ ਕਰਵਾਇਆ ਗਿਆ, ਟਰੈਕਟਰ ਚਲਵਾ ਰਹੀਆਂ ਔਰਤਾਂ ਦੇਖ ਲਓ ਤੁਸੀਂ ਤਸਵੀਰਾਂ ਦੇ ਵਿੱਚ, ਜਿੱਥੇ ਪਿੰਡ ਦੀਆਂ ਔਰਤਾਂ ਨੇ ਉੱਥੇ ਹੀ ਜਿਹੜਾ ਵਿਭਾਗ ਦੀਆਂ ਜਿਹੜੀਆਂ ਕਰਮਚਾਰੀ ਨੇ ਉਹ ਵੀ ਜਿਹੜੇ ਟਰੈਕਟਰ ਚਲਾ ਕੇ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈ ਰਹੇ ਆ। ਤਾਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਵੀ ਡੀਐਸਪੀ ਨੇ ਯੋਜਨਾ ਕੀ ਬਣਾਈ ਵੀ ਘਰਾਂ ਦੇ ਵਿੱਚ ਟਰੈਕਟਰ ਖੜੇ ਨੇ ਤੇ ਔਰਤਾਂ ਨੂੰ ਟਰੈਕਟਰ ਚਲਾਉਣੇ ਨਹੀਂ ਆਉਂਦੇ। ਪਹਿਲਾਂ ਤਾਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ, ਟ੍ਰੇਨਿੰਗ ਤੋਂ ਬਾਅਦ ਉਹਨਾਂ ਦਾ ਇੱਕ ਕੰਪੀਟੀਸ਼ਨ ਵੀ ਰੱਖਤਾ ਤੇ ਉਹ ਕੰਪੀਟੀਸ਼ਨ ਦੀਆਂ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ। ਪਹਿਲਾਂ ਤਾਂ ਇਹ ਦੱਸਾਂਗੇ ਵੀ ਔਰਤਾਂ ਦੇ ਸਨਮਾਨ ਲਈ ਨਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਜਿਹੜੇ ਕਹਿੰਦੇ ਨੇ ਵੀ ਔਰਤਾਂ ਮਰਦਾਂ ਨਾਲੋਂ ਘੱਟ ਨੇ ਯਾਰ, ਆਹ ਵੀਡੀਓ ਦੇਖ ਲੈਣ ਤੇ ਸਾਰੀਆਂ ਜਿੰਨੀਆਂ ਔਰਤਾਂ ਇਹ ਵੀਡੀਓ ਦੇਖ ਰਹੀਆਂ ਨੇ, ਵੀਡੀਓ ਨੂੰ ਲਾਈਕ ਕਰਕੇ ਨਾ ਸ਼ੇਅਰ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ ਵੀ ਵੀਡੀਓ ਦੇ ਵਿੱਚ ਡੀਐਸਪੀ ਨੇ ਕੀ ਗੱਲ ਕੀਤੀ ਹੈ ਤੇ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਹੈ, ਜਿਹੜਾ ਕਹਿ ਸਕਦੇ ਹਾਂ ਵੀ ਕੰਪੀਟੀਸ਼ਨ ਦਾ ਤਿਆਰੀ ਕੀਤੀ ਹੈ, ਉਹ ਕੀ ਪ੍ਰੋਗਰਾਮ ਹੈ, ਸਾਰਾ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਆ ਸੁਣਦੇ ਹਾਂ ਵੀਡੀਓ।
आज अंतर्राष्ट्रीय महिला दिवस है और ये रतवई गांव है। हमारे प्रशिक्षु आईपीएस अनु बेनीवाल मैडम और पुलिस का एक प्रयास था कि महिलाओं को सशक्त कैसे बनाया जाए। आज एक पहले इनको सिखाया गया ट्रैक्टर चलाना और सिर्फ 4 से 6 घंटे में देखिए तैयार हो गई। आज इनके बीच में एक प्रतियोगिता भी होगी।
ਵੱਡੀ ਗੱਲਬਾਤ ਹੈ ਦੋਸਤੋ, ਦੇਖੋ ਨਾ ਔਰਤਾਂ ਟਰੈਕਟਰ ਚਲਾ ਰਹੀਆਂ ਨੇ ਯਾਰ, ਜਿੱਥੇ ਕਹਿ ਸਕਦੇ ਹਾਂ ਵੀ ਘਰ ਦੇ ਵਿੱਚ ਦੋਨੇ ਜੀ ਬਰਾਬਰ ਕੰਮ ਕਰਨਗੇ ਤਾਂ ਕਿਤੇ ਨਾ ਕਿਤੇ ਫਾਇਦਾ ਸਾਰੇ ਪਰਿਵਾਰ ਨੂੰ ਹੋਣਾ। ਤਾਂ ਆਹ ਦੇਖ ਸਕਦੇ ਹੋ ਤੁਸੀਂ ਔਰਤਾਂ ਜਿਹੜੀਆਂ ਟਰੈਕਟਰ ਚਲਾ ਰਹੀਆਂ ਨੇ ਵੀਡੀਓ ਦੇ ਵਿੱਚ ਨਾ ਵੀ ਆਹ ਸੁਣੋ।
चला रही हैं ट्रैक्टर तो गलत हो रहा है कि अच्छा? अच्छा है रहा है। सिखाएं तो सीखोगे?
सीख जाएंगे।
तो बहुत बढ़िया, बुआ के लिए भैया तालियां।
सीख जाएंगे।
मान सम्मान आप लोग हमें दे रहे हैं, बहुत अच्छा लगा। मतलब अगर मुझे शहर का थाना मिलता ना तो मुझे कभी इतना मजा नहीं आता। वहाँ तो सब अपने अपने घरों में घुस जाते हैं। ये मान सम्मान मुझे हमेशा अपने जितना भी मेरा कार्यकाल रहेगा हमेशा याद रहेगा।
ਤਾਂ ਤੁਸੀਂ ਪੂਰੀ ਵੀਡੀਓ ਦੇਖੀ ਆ ਵੀ ਇਹਦੇ ਵਿੱਚ ਕੀ ਕੁਝ ਦਿਖਾਇਆ ਗਿਆ ਵੀ ਔਰਤਾਂ ਦਾ ਸਨਮਾਨ ਕਰਨਾ ਜ਼ਰੂਰੀ ਹੈ ਤੇ ਉੱਥੇ ਦੂਸਰੇ ਪਾਸੇ ਔਰਤਾਂ ਨੂੰ ਵੀ ਮਰਦਾਂ ਦੇ ਨਾਲ ਖੜ ਕੇ ਜਿਹੜਾ ਕੰਮ ਕਰਨਾ ਜ਼ਰੂਰੀ ਹੈ, ਫੇਰ ਹੀ ਜਿਹੜਾ ਘਰ ਦਾ ਗੁਜ਼ਾਰਾ ਸੌਖਾ ਹੋ ਸਕਦਾ ਹੈ। ਕਿਉਂਕਿ ਜਿੱਥੇ ਕਹਿ ਸਕਦੇ ਵੀ ਪਿੰਡਾਂ ਦੇ ਵਿੱਚ ਔਰਤਾਂ ਟਰੈਕਟਰ ਨਹੀਂ ਜਾਣਦੀਆਂ ਤਾਂ ਉੱਥੇ ਡੀਐਸਪੀ ਨੇ ਜਿਹੜਾ ਵੱਖਰਾ ਹੀ ਉਪਰਾਲਾ ਕੱਢ ਲਿਆ ਤੇ ਟ੍ਰੇਨਿੰਗ ਦੇਤੀ ਔਰਤਾਂ ਨੂੰ ਵੀ ਤੁਸੀਂ ਟਰੈਕਟਰ ਵੀ ਚਲਾ ਸਕਦੇ ਹੋ ਤੇ ਉਹਨਾਂ ਦੇ ਲਈ ਟਰੈਕਟਰ ਸਿਖਾ ਕੇ ਉਹਨਾਂ ਨੂੰ ਇੱਕ ਕੰਪੀਟੀਸ਼ਨ ਵੀ ਰੱਖਤਾ। ਤੁਹਾਨੂੰ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।